ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਗੁਰਜੀਤ ਸਿੰਘ ਮਾਨਸਾ। ਜਿਸ ਤਰ੍ਹਾਂ 2027 ਦੇ ਇਲੈਕਸ਼ਨ ਆ ਰਹੇ ਨੇ, ਵੱਖ-ਵੱਖ ਪਾਰਟੀਆਂ, ਵੱਖ-ਵੱਖ ਅਦਾਰੇ, ਵੱਖ-ਵੱਖ ਭਾਈਚਾਰੇ ਆਪਣੀਆਂ ਜਿਹੜੀਆਂ ਉਹਨਾਂ ਨੂੰ ਲੈ ਕੇ ਕੋਈ ਨਾ ਕੋਈ ਮੰਗ ਰੱਖਣ ਲਈ ਉਤਾਵਲੇ ਨੇ। ਸਾਡੇ ਨਾਲ ਅੱਜ ਬਾਜੀਗਰ ਵਣਜਾਰਾ ਸਮਾਜ ਸੰਘਰਸ਼ ਕਮੇਟੀ ਪੰਜਾਬ ਦੇ ਆਗੂ ਬਲਵਿੰਦਰ ਸਿੰਘ ਜੀ ਬਿੰਦਾ ਬਾਜੀਗਰ, ਜੋ ਝੁਨੀਰ ਤੋਂ ਨੇ, ਉਹ ਸਾਡੇ ਨਾਲ ਬਿਰਾਜਮਾਨ ਨੇ। ਉਹ ਕਹਿੰਦੇ ਵੀ ਸਾਡੀ ਕਿਸੇ ਸਰਕਾਰ ਨੇ, ਕਿਸੇ ਮੰਤਰੀ ਨੇ ਕੋਈ ਗੱਲ ਨਹੀਂ ਸੁਣੀ। ਉਹਨਾਂ ਨਾਲ ਗੱਲ ਕਰਦੇ ਆ, ਕੀ ਉਹਨਾਂ ਦੇ ਮੁੱਦੇ ਨੇ, ਕੀ ਉਹਨਾਂ ਦੀ ਗੱਲ। ਬਿੰਦਰ ਜੀ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਲਵਿੰਦਰ ਜੀ, ਕੀ ਤੁਹਾਡਾ ਬਾਜੀਗਰ ਜਿਹੜਾ ਸਮਾਜ ਹੈ, ਕਿੰਨੇ ਕੁ ਤੁਹਾਡੇ ਲੋਕ ਨੇ, ਜੇ ਹਲਕਾ ਸਰੂੜ ਦੀ ਗੱਲ ਕਰ ਲਈਏ ਆਪਾਂ?
ਬਾਈ ਜੀ, ਘੱਟੋ ਘੱਟ ਸਾਡੇ ਸਰੂੜ ਹਲਕੇ ਦੇ ਵਿੱਚ 20,000 ਦੇ ਪਲੱਸ ਹੀ ਹੋ ਸਕਦੇ ਨੇ ਤੇ ਮਾਨਸਾ ਦੇ ਜ਼ਿਲ੍ਹੇ ਦੀ ਗੱਲ ਕਰੀਏ ਤੇ 40,000 ਤੋਂ ਪਲੱਸ ਨੇ।
ਆਓ ਜੀ ਜਨਾਬ, ਆਓ ਜੀ
ਹੂੰ ਹੂੰ
ਜਨਾਬ।
ਤੇ ਅਜੇ ਤੱਕ ਸਾਡੀ ਬਰਾਦਰੀ ਨੂੰ ਮਾਨਸਾ ਜ਼ਿਲ੍ਹੇ 'ਚ ਕੋਈ ਸੁਣਵਾਈ ਨਹੀਂ ਕਿਸੇ ਪਾਰਟੀ ਵੱਲੋਂ ਵੀ, ਤੇ ਨਾ ਹੀ ਕੋਈ ਸਾਡਾ ਬਣਦਾ ਕੋਈ ਅਹੁਦਾ ਸਾਨੂੰ ਮਿਲਿਆ, ਮਤਲਬ ਜਿਵੇਂ ਹੱਕ ਮੁਤਾਬਕ ਮਿਲਣਾ ਚਾਹੀਦਾ, ਨਾ ਹੀ ਕੋਈ ਸਾਡੇ ਇੱਥੇ ਕੋਈ ਸਥਾਨ ਹੈ ਜੀ ਬੈਠਣ ਵਾਸਤੇ।
ਹੂੰ
ਮਤਲਬ ਕਹਿੰਦਾ ਇਹ ਵੀ ਸੱਚਾਈ ਹੈ, ਕੋਈ ਪੁੱਛ ਪੜਤਾਲ ਨਹੀਂ। ਜਿਹੜੇ ਸਾਡੇ ਨਾਲ ਕੋਈ ਪੰਜ ਪੰਜ ਮਰਲਿਆਂ ਦਾ ਨਾਲ ਵਾਅਦਾ ਕੀਤਾ ਸੀ ਵੀ ਗਰੀਬਾਂ ਨੂੰ ਦੇਵਾਂਗੇ ਘਰਾਂ ਵਾਸਤੇ, ਉਹ ਵੀ ਅਜੇ ਤੱਕ ਸਾਡੀ ਬਾਜੀਗਰ ਬਰਾਦਰੀ ਨੂੰ ਕਿੱਥੇ ਨਹੀਂ ਮਿਲੇ। ਤੇ ਜਦੋਂ ਕੋਈ ਕਿਸੇ ਦਾ ਮੀਟਰ ਪੱਟਿਆ ਜਾਂਦਾ ਹੈ ਤੇ ਜਦੋਂ ਅਸੀਂ ਕਿਸੇ ਕੋਲ ਜਾਂਦੇ ਹਾਂ ਤਾਂ SDO ਬਿਜਲੀ ਵਾਲਾ ਜਾਂ ਕੋਈ ਹੋਰ ਵਾਲਾ, ਉਹ ਕਹਿੰਦੇ ਨੇ ਵੀ ਜਗ੍ਹਾ ਪੰਚਾਇਤੀ ਹੈ, ਇਹ ਪੰਚਾਇਤੀ 'ਚ ਸਰਕਾਰ ਦਾ ਕਾਨੂੰਨ ਮੀਟਰ ਲਾ ਨਹੀਂ ਸਕਦੇ। ਹੁਣ ਜੇ ਉਹ ਗਰੀਬ ਹੁੰਦੇ ਨੇ, ਉਹ ਕਿੱਥੋਂ ਮਤਲਬ ਜਗ੍ਹਾ ਲੈ ਕੇ ਮੁੱਲ ਦਾ ਘਰ ਪਾਉਣ? ਚਲੋ ਕੋਈ ਦੇ ਵਿੱਚ ਹੈਗੇ, ਉਹ ਆਪਦਾ ਬਣਾਈ ਬੈਠਣ, ਜਿਹੜੇ ਗਰੀਬ ਨੇ ਉਹ ਕਿੱਥੋਂ ਪਾਉਣ ਜੀ?
ਜਿਸ ਤਰ੍ਹਾਂ ਪਹਿਲਾਂ ਕੋਈ ਕੋਟੇ ਹੁੰਦੇ ਸੀ, ਕੋਟੇ ਵਗੈਰਾ, ਤੁਹਾਡਾ ਕੋਈ ਇਸ ਤਰ੍ਹਾਂ ਦਾ ਨਹੀਂ ਹੈ ਸੁਣਿਆ?
ਕੋਟਾ ਕੋਟਾ।
ਸਾਡਾ ਜੀ ਮੇਨ ਮੁੱਦਾ ਇਹ ਹੈ, ਸਾਡੀ ਬਾਜੀਗਰ ਕਾਸਟ ਵਿੱਚੋਂ ਅਸੀਂ ਆਉਂਦੇ ਵਿਮੁਕਤ ਜਾਤੀ 'ਚ, ਇਸ 'ਚ ਤਕਰੀਬਨ ਛੋਟੀਆਂ ਵੱਡੀਆਂ ਕੋਈ 40 ਕੁ ਜਾਤੀਆਂ ਬਣਦੀਆਂ ਨੇ। ਮੇਨ 7 ਨੇ, ਸੈਂਸੀ ਆ ਗਿਆ, ਜਿਵੇਂ ਬੌਂਬਰੀ ਆ ਗਿਆ ਜੀ, ਤੇ ਬਾਜੀਗਰ ਆ ਗਿਆ, ਇਹ ਆਪਣੇ ਗੱਡੀ ਲੁਹਾਰ ਆ ਗਿਆ। ਇਹ ਸਾਡਾ 2% ਕੋਟਾ ਸਾਨੂੰ ਪਿਛਲੀਆਂ ਸਰਕਾਰਾਂ ਤੋਂ ਮਿਲ ਰਿਹਾ ਸੀ। ਉਹ ਕੀ ਕਰਿਆ ਭਗਵੰਤ ਮਾਨ ਸਰਕਾਰ ਆਉਂਦੀ 2022 'ਚ, ਸਾਡਾ ਉਹ ਕੋਟਾ ਕੱਟਤਾ ਜੀ। ਸਾਡੇ ਬੱਚੇ ਜਿਹੜੇ ਮਾੜੇ ਮਾੜੇ ਨੌਕਰੀ ਲੱਗਦੇ ਸੀ, ਉਹ ਬੇਰੋਜ਼ਗਾਰ ਹੋ ਰਹੇ ਜੀ, ਕੰਮ ਧੰਦਾ ਕੋਈ ਹੈ ਨਹੀਂ ਹੁਣ। ਤੇ ਕਿਉਂ ਪਹਿਲਾਂ ਤਾਂ ਮਾੜਾ ਵੱਡਾ ਕੋਈ ਖੇਤਾਂ 'ਚ ਕੰਮ ਕਰਨ ਨੂੰ ਜਗ੍ਹਾ ਥਾਂ ਮਿਲ ਜਾਂਦੇ, ਅੱਜ ਕੱਲ੍ਹ ਮਸ਼ੀਨਰੀ ਯੁੱਗ ਹੈ, ਤੁਹਾਨੂੰ ਪਤਾ ਜੀ, ਕੰਮ ਧੰਦਾ ਹੈ ਨਹੀਂ। ਤੇ ਇਸ ਕਰਕੇ ਸਾਡਾ ਜਿਹੜਾ ਕੋਟਾ ਉਹ ਵੀ ਕੱਟਿਆ ਗਿਆ। ਅਸੀਂ ਤਾਂ ਇਹ ਵੀ ਅਪੀਲ ਕਰਦੇ ਹਾਂ ਸਰਕਾਰਾਂ ਨੂੰ ਸਾਡਾ ਉਹ ਕੋਟਾ ਲਾਗੂ ਕੀਤਾ ਜਾਵੇ ਜੀ।
ਹੁਣ ਜਿਹੜਾ ਤੁਸੀਂ ਆਪਦੀ ਕੋਈ ਇਸ ਪ੍ਰਤੀ ਕੋਈ ਆਪਦਾ ਏਜੰਡਾ, ਕੋਈ ਮੀਟਿੰਗ ਵਗੈਰਾ ਰੱਖੀ ਹੈ ਕਿਸੇ ਤੇ ਕਿਤੇ ਜਗ੍ਹਾ?
ਜੀ ਸਰ, ਅਸੀਂ 22 ਫਰਵਰੀ ਨੂੰ ਜ਼ਿਲ੍ਹਾ ਮਾਨਸਾ ਦੀ ਬਾਜੀਗਰ ਬਰਾਦਰੀ ਸਮਾਜ ਦੀ ਤੇ ਵਿਮੁਕਤ ਜਾਤੀਆਂ ਦੀ ਅਸੀਂ ਆਪਦੀ ਮੀਟਿੰਗ ਰੱਖੀ ਹੈ ਜੀ।
ਜੀ। ਹੂੰ ਹੂੰ
ਉਹ ਮੀਟਿੰਗ ਦੇ ਵਿੱਚ ਸਾਡੀ ਬਰਾਦਰੀ ਦਾ ਇਹ ਫੈਸਲਾ ਹੈ ਵੀ ਜੇ ਸਾਡਾ ਕੋਟਾ ਲਾਗੂ ਨਹੀਂ ਕਰਦੀ ਭਗਵੰਤ ਮਾਨ ਸਰਕਾਰ, ਅਸੀਂ 11 ਮਾਰਚ ਨੂੰ ਅਸੀਂ ਸੰਗਰੂਰ ਵਿਖੇ ਉਹਦੀ ਕੋਠੀ ਮੂਹਰੇ ਬੈਠਾਂਗੇ ਜਾ ਕੇ ਤੇ ਰੋਸ ਪ੍ਰਦਰਸ਼ਨ ਧਰਨਾ ਕਰਾਂਗੇ ਵੀ ਸਾਡੇ ਬੱਚਿਆਂ ਜਿਹੜਾ ਤੂੰ ਹੱਕ ਖੋਹ ਰਿਹਾ, ਸਾਡੇ ਢਿੱਡ ਤੇ ਲੱਤ ਮਾਰ ਰਹੇ ਹੋ।
ਹੂੰ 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 ਹੂੰ
ਤੇ ਉਹਦੇ ਬਾਰੇ ਅਸੀਂ ਉੱਥੇ ਸਾਡੇ ਮਤਲਬ ਮਾਨਸਾ ਜ਼ਿਲ੍ਹਾ ਵੀ ਸਾਰੇ ਇਕੱਠੇ ਹੋਣਗੇ, ਬਾਕੀ ਕੋਈ ਪੰਜਾਬ ਦੇ ਸਾਡੇ ਮੇਨ ਆਗੂ ਨੇ ਉਹ ਵੀ ਪਹੁੰਚ ਰਹੇ ਨੇ, ਤੇ ਅਸੀਂ ਬਹਿ ਕੇ ਉੱਥੇ ਵਿਚਾਰ ਵਟਾਂਦਰਾ ਕਰਾਂਗੇ ਵੀ ਇੱਕ ਤਾਂ ਸਾਡਾ ਹੱਕ ਹੈ ਜਿਹੜਾ ਸਾਨੂੰ ਮਾਨ ਜ਼ਿਲ੍ਹੇ ਮੁਤਾਬਕ ਮਿਲਣਾ ਚਾਹੀਦਾ। ਜਦੋਂ ਸਾਡੀ 40,000 ਸਾਡੀ ਇਕੱਲੇ ਦੀ ਵੋਟ ਹੈ ਜੀ, 6 ਜਾਤਾਂ ਸਾਡੇ ਨਾਲ ਹੋਰ ਨੇ। ਉਹ ਦੇਖ ਲਓ ਤੁਸੀਂ, ਗੰਧੀਲੇ ਆ ਗਏ, ਆਪਣੇ ਵਿੱਚ ਗੱਡੀ ਲੁਹਾਰ ਆ ਗਏ, ਢਹੇ ਆ ਗਏ, ਇਹ ਸਾਰੇ ਸਾਡੇ 'ਚ ਹੀ ਆਉਂਦੇ ਨੇ।
ਉਹ ਵੀ ਤੁਹਾਡੇ ਚ ਆਉਂਦੇ?
ਉਹ ਸਾਡੇ 'ਚ ਆਉਂਦੇ ਨੇ। ਉਹਦੇ ਮੁਤਾਬਕ ਤੁਸੀਂ ਉਹ ਦੇਖੋ 10-15 ਹਜ਼ਾਰ ਉਹਨਾਂ ਦੀ ਵੀ ਵੋਟ ਹੋਊਗੀ ਇੱਥੇ। 50-55 ਹਜ਼ਾਰ ਵੋਟ ਹੋਣ ਦੇ ਬਾਵਜੂਦ ਸਾਡਾ ਇੱਥੇ ਮਾਨਸਾ ਜ਼ਿਲ੍ਹੇ 'ਚ ਕੋਈ ਪੁੱਛ ਪੜਤਾਲ ਨਹੀਂ ਅਜੇ ਤੱਕ। ਤੁਸੀਂ ਵੀ ਇੱਥੇ ਰਹਿ ਰਹੇ ਹੋ ਜੀ, ਅਜੇ ਤੱਕ ਸਾਡਾ ਕੋਈ ਕਿਸੇ ਹਿੱਸੇ 'ਚ ਲਿਆ ਹੀ ਨਹੀਂ ਸਾਨੂੰ।
ਗੱਲ ਕਰੀਏ ਤਾਂ ਲੋਹਗੜ੍ਹ ਦੇ ਸਮੁੱਚੇ ਹਲਕਾ ਚ ਬਾਜੀਗਰ ਬਰਾਦਰੀ ਤੁਹਾਡੀ ਬੈਠੀ ਹੈ?
ਹਾਂ, ਬੈਠੀ ਹੈ ਸਾਰੇ।
ਉਹ ਵੀ ਸਹਿਮਤ ਹੋ?
ਹਾਂ, ਪਿੰਡਾਂ ਸਾਰੀ।
ਅੱਛਾ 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 ਜਿਹੜਾ ਤੁਹਾਡਾ ਭਾਈਚਾਰਾ ਕੋਈ ਪਹਿਲਾਂ ਕੋਈ ਐਮਐਲਏ, ਐਮਪੀ, ਕੋਈ ਮੰਤਰੀ ਬਣਿਆ, ਕੋਈ ਉਹਦੇ ਕੋਲ ਗੱਲ ਰੱਖੀ ਤੁਸੀਂ?
ਦੇਖੋ ਜੀ, ਮਾਨਸਾ ਜ਼ਿਲ੍ਹੇ 'ਚ ਕੋਈ ਬਣਿਆ ਨਹੀਂ। ਸਾਡਾ ਇੱਕ ਆਪਣੇ ਪੰਜਾਬ ਦੇ ਵਿੱਚ ਅੱਜ ਦੀ ਘੜੀ ਕੁਲਵੰਤ ਸਿੰਘ ਬਾਜੀਗਰ ਹੈ ਜੀ। ਉਹ ਬੰਦੇ ਨੇ ਵੀ ਇਸ ਵਾਰੀ ਦੋ ਵਾਰੀ ਮੀਟਿੰਗ ਕਰ ਲਈ, ਮੈਂ ਦੇਖਿਆ ਜੀ ਦੋ ਤਿੰਨ ਵਾਰੀ, ਤੇ ਕੋਈ ਹੱਲ ਮਸਲਾ ਹੋਇਆ ਨਹੀਂ। ਲਾਰੇ ਲੱਪੇ ਲਾ ਕੇ ਸਾਨੂੰ ਟਾਲ ਦਿੱਤਾ ਜਾਂਦਾ ਹੈ ਵੀ ਹਾਂ ਕਰਾਂ ਕਰਾਂ, ਕਰਦੇ ਹੈ ਨਹੀਂ। 4 ਸਾਲ ਬੀਤ ਗਏ ਤੁਹਾਡੇ ਸਾਹਮਣੇ ਜੀ, ਤੇ ਅਜੇ ਤੱਕ ਸਰਕਾਰ ਦੇ ਕੋਈ ਸਾਡੀ ਸੁਣਵਾਈ ਨਹੀਂ ਕਰੀ।
ਜਿਹੜਾ ਤੁਹਾਡਾ 22 ਤਰੀਕ ਨੂੰ ਰੱਖਿਆ, ਕਿੰਨੇ ਕੁ ਵਜੇ ਦਾ ਪ੍ਰੋਗਰਾਮ ਤੇ ਕਿਹੜੀ ਜਗ੍ਹਾ 'ਚ ਰੱਖਿਆ ਤੁਸੀਂ?
ਇਹ ਸਾਡਾ 22 ਤਰੀਕ ਨੂੰ 10 ਵਜੇ ਪ੍ਰੋਗਰਾਮ ਹੈ ਜੀ। 10 ਵਜੇ ਸਾਰੇ ਵੀਰ ਪਹੁੰਚਣਗੇ। ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਸਾਰਿਆਂ ਨੂੰ, ਬਾਜੀਗਰ ਬਰਾਦਰੀ ਨੂੰ ਤੇ ਵਿਮੁਕਤ ਜਾਤੀਆਂ ਦੇ ਸਾਰੇ ਬੰਦਿਆਂ ਨੂੰ ਵੀ ਉੱਥੇ ਪਹੁੰਚੋ ਵੱਧ ਤੋਂ ਵੱਧ। 10 ਵਜੇ ਸਾਡਾ ਪ੍ਰੋਗਰਾਮ ਹੈ ਜੀ। ਤੇ ਪਿੰਡ ਲੋਹਗੜ੍ਹ ਹੈ ਜੀ। ਲੋਹਗੜ੍ਹ ਦੇ ਨਾਲ ਇੱਕ ਬਾਬਾ ਜੀ ਦੀ ਸਮਾਧ ਬਣੀ ਹੋਈ ਜੀ, ਬਾਬਾ ਹਾੜੀ ਜੀ ਦੀ। ਉਹ ਸਮਾਧ ਦੇ ਵਿੱਚ ਰੱਖਿਆ, ਕਿਉਂਕਿ ਹੁਣ ਸਾਡਾ ਜੀ ਕੋਈ ਸਥਾਨ ਹੀ ਹੈ ਨਹੀਂ ਜ਼ਿਲ੍ਹੇ ਦੇ ਵਿੱਚ, ਅਸੀਂ ਕਿੱਥੇ ਬੈਠ ਕਰੀਏ? ਉਹ ਕਬਰਸਤਾਨ ਦੇ ਵਿੱਚ ਜਗ੍ਹਾ ਬਣੀ ਹੈ, ਉਹ ਉੱਥੇ ਬੈਠ ਕੇ ਅਸੀਂ ਆਪਦਾ ਇਹ ਜਿਹੜਾ ਮੀਟਿੰਗ ਉਹ ਕਰਾਂਗੇ।
ਸੋ ਇਹ ਸਨ ਬਲਵਿੰਦਰ ਸਿੰਘ ਜੀ ਬਿੰਦਾ ਬਾਜੀਗਰ, ਜਿਨ੍ਹਾਂ ਨੇ ਇੱਕ ਵੱਡਾ ਪ੍ਰੋਗਰਾਮ ਲਿਖਿਆ। ਪੰਜਾਬ ਭਰ ਦਾ ਜਿਹੜਾ ਇਕੱਠ ਹੈ ਉਹ ਲੋਹਗੜ੍ਹ ਵਿਖੇ ਹੋਵੇਗਾ। ਉਮੀਦ ਕਰਦੇ ਹਾਂ ਕਿ ਬਾਜੀਗਰ ਜਿਹੜਾ ਸਮਾਜ ਦੇ ਲੋਕ ਨੇ, ਹੋਰ ਵੀ ਲੋਕ ਨੇ ਜਿਹੜੇ ਉੱਥੇ ਪਹੁੰਚਣਗੇ। ਉਦੋਂ ਤੱਕ ਲਈ ਮੈਨੂੰ ਦਿਓ ਆਗਿਆ, ਧੰਨਵਾਦ, ਸਤਿ ਸ਼੍ਰੀ ਅਕਾਲ।